ਅਸੀਂ ਇਸ ਵਕਤ ਚੁਨਗਰਾ ਰੋਡ ਤੇ ਹਾਂ, ਜਿੱਥੇ ਕਿ ਚੁਨਗਰਾ ਰੋਡ ਤੋਂ ਇਲਾਵਾ ਇਹ ਝੰਬੋ ਚੋਅ ਦਾ ਪੁਲ ਜਿਹੜਾ ਹੈਗਾ, ਉਹਦੇ ਵੀ ਸਾਈਡਾਂ ਤੇ ਕੰਧਾਂ ਨਹੀਂ ਹੈਗੀਆਂ। ਪਰ ਅਸੀਂ ਚੁਨਗਰਾ ਰੋਡ ਦੇ ਵੀ ਹਾਲਾਤ ਦਿਖਾ ਰਹੇ ਹਾਂ ਕਿ ਇਸ ਤਰ੍ਹਾਂ ਦੇ ਹਾਲਾਤ ਨੇ ਔਰ ਜਿਹੜੇ ਕਿ ਹਾਲਾਤ ਡਾਵਾਂਡੋਲ ਨੇ, ਖੱਡੇ ਪਏ ਹੋਏ ਨੇ, ਜਗ੍ਹਾ ਜਗ੍ਹਾ ਤੋਂ ਟੁੱਟੀਆਂ ਹੋਈਆਂ ਸੜਕ। ਇਹ ਜਿਹੜੀ ਚੁਨਗਰਾ ਰੋਡ ਹੈ, ਇਹ ਕਈ ਪਿੰਡਾਂ ਨੂੰ ਜੋੜਦੀ ਆ, ਸ਼ਾਦੀਹਾਰੀ, ਰਾਜਧਰਾਣਾ, ਹਰੇਊ, ਚੁਨਗਰਾ ਔਰ ਹੋਰ ਵੀ ਇੱਧਰ ਜਾਖਲ ਨੂੰ ਜਿਹੜੇ ਜਾਂਦੇ ਪਿੰਡਾਂ ਵੱਲ ਨੂੰ, ਉਹਨਾਂ ਨਾਲ ਇਹ ਸੜਕ ਦਾ ਲਿੰਕ ਹੈਗਾ ਏ। ਤੁਹਾਨੂੰ ਅਸੀਂ ਇਸ ਦਾ ਪੂਰੀ ਜਾਣਕਾਰੀ ਵੀ ਔਰ ਲੋਕਾਂ ਤੋਂ ਵੀ ਪੁੱਛਦੇ ਹਾਂ ਕੀ ਗੱਲਬਾਤ ਹੈ, ਇਹ ਸੜਕ ਦੇ ਕਿਸ ਤਰ੍ਹਾਂ ਦੇ ਹਾਲਾਤ ਹੈ, ਕਿਉਂ ਨਹੀਂ ਬਣੀ ਹੁਣ ਤੱਕ। ਕਿ ਕੰਧਾਂ ਦੀਵਾਰਾਂ ਕੀਤੀਆਂ ਹੁੰਦੀਆਂ, ਉਹ ਦੀਵਾਰਾਂ ਨਹੀਂ ਹੈਗੀਆਂ ਔਰ ਆਵਾਜਾਈ ਬਹੁਤ ਜ਼ਿਆਦੀ ਆ ਇਸ ਏਰੀਏ ਦੇ ਵਿੱਚ। ਜਗ੍ਹਾ ਜਗ੍ਹਾ ਤੋਂ ਸੜਕਾਂ ਟੁੱਟੀਆਂ ਹੋਈਆਂ ਨੇ ਔਰ ਲੋਕ ਪਰੇਸ਼ਾਨ ਨੇ। ਦੇਖਣ ਵਾਲੀ ਗੱਲ ਹੈ ਕਿ ਇੰਨਾ ਰਸਤਾ ਜ਼ਿਆਦਾ ਚੱਲਣ ਵਾਲਾ, ਜਿੱਥੇ ਕਿ ਇਹ ਕਿਸੇ ਵੀ ਵਕਤ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ, ਕਿਉਂਕਿ ਸੜਕ ਦੇ ਉੱਤੇ ਜਿਹੜੀ ਇਹ ਬਣੀ ਹੋਈ ਆ, ਇਹ ਟੁੱਟੀ ਹੋਈ ਆ। ਇਹਦੇ ਉੱਤੇ ਜਿਹੜੇ ਦੀਵਾਰ ਬਣੀ ਹੋਈ ਆ, ਥਾਂ ਥਾਂ ਤੋਂ ਟੁੱਟੀ ਆ ਔਰ ਕਈ ਥਾਵਾਂ ਤੋਂ ਤਾਂ ਹੈ ਹੀ ਨਹੀਂ ਗੀ ਇਹ, ਜਿਹਦਾ ਕਰਕੇ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਸ਼ਾਇਦ ਹੋ ਸਕਦਾ ਪ੍ਰਸ਼ਾਸਨਿਕ ਅਧਿਕਾਰੀ ਕਿਹੜੀ ਕੁੰਭਕਰਨੀ ਨੀਂਦ ਦੇ ਸੁੱਤੇ ਹੋਏ ਨੇ, ਜਦੋਂ ਕੋਈ ਵੱਡਾ ਹਾਦਸਾ ਵਾਪਰ ਜਾਂਦਾ ਹੈ, ਫਿਰ ਉਹਨਾਂ ਦੀਆਂ ਸਾਰਿਆਂ ਦੀਆਂ ਅੱਖਾਂ ਖੁੱਲ੍ਹਦੀਆਂ ਏ। ਅਸੀਂ ਇਸ ਵਕਤ ਜਿਹੜਾ ਕਿ ਝੰਬੋ ਚੋਅ ਹੈ, ਚੁਨਗਰੇ ਨੂੰ ਰੋਡ ਜਾਂਦੀ ਹੈ, ਇਸ ਰੋਡ ਦੇ ਉੱਤੇ ਖੜ੍ਹੇ ਹਾਂ। ਜਿਹੜਾ ਕਿ ਇਹ ਪੁਲ ਦੇ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜਿਹੜਾ ਪੁਲ ਦੇ ਹਾਲਾਤ ਹੈ ਇਸ ਵਕਤ ਦੇ ਦਿਖਾਓ, ਕਿਸ ਤਰ੍ਹਾਂ ਜਿਹੜੀਆਂ ਦੋਨਾਂ ਸਾਈਡਾਂ ਤੇ ਕੰਧਾਂ ਟੁੱਟੀਆਂ ਹੋਈਆਂ ਹੈ ਔਰ ਕਿਸੇ ਵੀ ਵਕਤ ਇੱਥੋਂ ਜੇ ਕੋਈ ਲੰਘਦਾ ਹੈ ਰਾਤ ਬਰਾਤੇ ਜਾਂ ਕੋਈ ਦਿਨ ਦੇ ਵਿੱਚ ਵੀ, ਇੱਥੇ ਕੋਈ ਸੜਕੀ ਹਾਦਸਾ ਵੀ ਵਾਪਰ ਸਕਦਾ ਹੈ, ਕਿਉਂਕਿ ਇਹ ਝੰਬੋ ਚੋਅ ਦਾ ਪੁਲ ਆ। ਪਿਛਲੇ ਦਿਨੀ ਇੱਥੇ ਜਿਹੜਾ ਕਿ ਜ਼ਿਆਦਾ ਪਾਣੀ ਆ ਗਿਆ ਸੀ, ਦੁਗਾਲ ਦੇ ਲਾਗੇ ਕਾਫੀ ਜ਼ਿਆਦਾ ਫਸਲਾਂ ਵੀ ਤਬਾਹ ਹੋਈਆਂ ਸੀ। ਔਰ ਜਿਹੜਾ ਇਹ ਇਹਦੀ ਸਾਈਡਾਂ ਤੇ ਕੰਧਾਂ ਹੈ, ਕੰਧਾਂ ਤਾਂ ਕਾਫੀ ਦੇਰ ਦੀਆਂ ਟੁੱਟੀਆਂ ਹੋਈਆਂ ਜਾਪਦੀਆਂ ਹੈ, ਲੇਕਿਨ ਕਿਸੇ ਵੀ ਵਕਤ ਰਾਤ ਦੇ ਸਮੇਂ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ। ਇਸ ਤੋਂ ਇਲਾਵਾ ਜਿਹੜੀ ਕਿ ਸੜਕ ਦੇ ਹਾਲਾਤ ਕਾਫੀ ਡਾਵਾਂਡੋਲ ਨੇ, ਜਿਹੜੇ ਇਹ ਕਈ ਪਿੰਡਾਂ ਨੂੰ ਜੋੜਦੀ ਹੈ, ਪਾਤੜਾਂ ਤੋਂ ਚੁਨਗਰਾ, ਜਿਹੜਾ ਚੁਨਗਰਾ ਹਰੇਊ ਖੁਰਦ, ਹਰੇਊ ਔਰ ਖਾਨੇਵਾਲ ਤੱਕ ਜਿਹੜੀ ਇਹ ਸੜਕ ਜਾਂਦੀ ਹੈ, ਇਹ ਸੜਕ ਥਾਂ ਥਾਂ ਤੋਂ ਖੱਡੇ ਪਏ ਹੋਏ ਨੇ। ਕਿਸ ਤਰ੍ਹਾਂ ਦੇ ਹਾਲਾਤ ਨੇ? ਰਾਜਧਰਾਣੇ ਵੀ ਜਾਂਦੀ ਹੈ। ਹਾਂਜੀ, ਕਿਹੜੇ ਕਿਹੜੇ ਪਿੰਡਾਂ ਨੂੰ ਜਾਂਦੀ ਹੈ? ਕੀ ਨਾਂ ਹੈ ਤੁਹਾਡਾ?
ਰਾਇਤ ਹਰਿਆਣੇ ਜਾਂਦੀ ਹੈ ਜੀ, ਸਾਦੀ ਹਰੀ ਜੀ, ਦੋਏ ਰਿਆਊਆਂ ਜੀ, ਖਾਨੇਵਾਲ ਜੀ। ਜਮੀ ਰੋਡ ਦਾ ਜਮੀ ਬੇਕਾਰ ਹਿੱਲਾ ਹੈ ਜੀ। ਤੁਸੀਂ ਅੱਗੇ ਜਾ ਕੇ ਦੇਖੋ ਜੀ, ਜਵਾਕ ਵੀ ਤੰਗ ਹੁੰਦੇ ਨੇ ਜੀ ਸਕੂਲੇ ਜਾਂਦੇ ਹੋਏ ਜੀ। ਬਾਕੀ ਆਹ ਦੇਖੋ ਜੀ, ਪਾਣੀ ਪੁਲ ਤੋਂ ਉੱਤੇ ਦੀ ਟੱਪਿਆ ਹੋਇਆ ਜੀ। ਜੇ ਕੋਈ ਮੰਨੋ ਵੀ ਕੋਈ ਜੇ ਅਣਜਾਣ ਬੰਦਾ ਵਿੱਚ ਡਿੱਗ ਸਕਦਾ ਸੀਗਾ ਜੀ।
ਰਸਤੇ 'ਚ ਕਿਸ ਤਰ੍ਹਾਂ ਦੇ ਹਾਲਾਤ ਤੁਸੀਂ ਦੇਖਿਆ, ਤੁਸੀਂ ਦੇਖੇ ਹੋਣੇ ਆ, ਕਿਉਂਕਿ ਰੋਜ਼ ਲੰਘਦੇ ਇੱਥੋਂ ਦੀ, ਤੁਹਾਡੀ ਆਵਾਜਾਈ ਕਾਫੀ ਆ, ਕਿਉਂਕਿ ਇਹ ਕਈ ਪਿੰਡਾਂ ਦੇ ਲੋਕ ਇੱਥੋਂ ਦੀ ਲੰਘਦੇ ਆ, ਆਉਂਦੇ ਜਾਂਦੇ ਆ। ਔਰ ਜਿਹੜੇ ਰਸਤੇ ਦੇ ਕਿਸ ਤਰ੍ਹਾਂ ਦੇ ਹਾਲਾਤ ਹੈ ਜਿਹੜੇ
ਜੇ ਮੀਂਹ ਪੈ ਜੇ ਜੀ, ਲੰਘਿਆ ਨਹੀਂ ਜਾਂਦਾ ਹੈਗਾ ਜੀ। ਤੁਸੀਂ ਅੱਗੇ ਜਾ ਕੇ ਦੇਖੋ, ਜਮੀ ਬੁਰਾ ਹਿੱਲਾ ਹੈ ਜੀ ਚਨਾਗਰੇ ਦੀ ਸੜਕਾਂ ਦਾ ਤਾਂ ਜਮੀ।
ਕਾਫੀ ਥਾਂ ਥਾਂ ਤੋਂ।
ਹਾਂ ਜੀ, ਜਮੀ ਟੁੱਟੀ ਪਈ ਹੈ ਜੀ, ਤੁਸੀਂ ਅੱਗੇ ਜਾ ਕੇ ਆਪ ਦੇਖ ਸਕਦੇ ਹੋ ਜੀ।
ਕਿੰਨੇ ਕੁ ਸਮੇਂ ਤੋਂ ਇਸ ਤਰ੍ਹਾਂ ਦੇ ਹਾਲਾਤ?
ਇਹ ਤਾਂ ਜੀ ਮੈਨੂੰ ਤਾਂ ਕੋਈ ਬਣੀ ਹੋਈ ਕਦੇ ਝਮਕੀ ਓ ਨਹੀਂ ਹੈਗੀ ਜੀ।
ਕੀ ਨਾਂ ਜੀ ਤੁਹਾਡਾ, ਕੀ ਨਾਂ ਜੀ? ਅਸੀਂ ਕਿਸ ਰਾਹਗੀਰ ਨਾਲ ਵੀ ਗੱਲ ਕਰਦੇ ਹਾਂ, ਕਿਸ ਤਰ੍ਹਾਂ ਦੇ ਹਾਲਾਤ ਹੈ। ਕਿਹੜਾ ਪਿੰਡ ਹੈ ਬਾਈ ਜੀ? ਸਾਈਡ ਤੇ ਮਾੜਾ ਜਿਹਾ ਮੋਟਰਸਾਈਕਲ ਲਾ ਕੇ ਇੱਧਰ ਮਾੜਾ ਜਿਹਾ ਇੱਥੇ ਕੀ ਖੜ੍ਹ ਜਾਓ, ਇੱਥੇ ਹੀ ਖੜ੍ਹ ਜਾਓ ਇੱਕ ਮਿੰਟ। ਅਸੀਂ ਹੋਰ ਵੀ ਜਿਹੜੇ ਕਿ ਇੱਥੋਂ ਰਾਹਗੀਰ ਲੰਘਦੇ ਉਹਨਾਂ ਨਾਲ ਵੀ ਗੱਲ ਕਰਾਂਗੇ, ਜਿਹੜਾ ਇਸ ਇਲਾਕੇ ਦੇ ਵਿੱਚ ਸੜਕਾਂ ਦੇ ਹਾਲਾਤ ਨੇ, ਕਿਸ ਤਰ੍ਹਾਂ ਦੇ ਹਾਲਾਤ ਨੇ। ਔਰ ਜਿਹੜਾ ਹਾਂਜੀ ਬਾਈ ਜੀ, ਕੀ ਨਾਂ ਜੀ ਤੁਹਾਡਾ? ਔਰ ਤੁਸੀਂ ਥੋੜ੍ਹਾ ਲਾਗੇ ਆ ਜਾਓ। ਇਸ ਕਿਹੜਾ ਪਿੰਡ ਹੈ ਆਪਣਾ?
ਆਪਣਾ ਪਾਤੜਾਂ ਜੀ ਸਰ।
ਚਨਾਗਰਾ ਜੀ।
ਨਾ ਪਾਤੜਾਂ ਆਪਣਾ।
ਅੱਛਾ, ਇਸ ਇਲਾਕੇ ਦੀ ਜਿਹੜੀ ਸੜਕ ਹੈ ਕਿਸ ਤਰ੍ਹਾਂ ਦੇ ਹਾਲਾਤ ਨੇ? ਇੱਧਰ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ
ਬੁਰੇ ਹਾਲਾਤ ਨੇ ਜੀ ਇਹਦੇ, ਬਹੁਤ ਬੁਰੇ ਹਾਲਾਤ ਨੇ ਜੀ।
ਕਿੰਨੇ ਸਮੇਂ ਤੋਂ ਹੈ?
ਕਾਫੀ ਸਮੇਂ ਤੋਂ ਨੇ ਜੀ।
ਕੀ ਨਾਂ ਜੀ ਤੁਹਾਡਾ, ਕੀ ਨਾਂ?
ਜਸਵਿੰਦਰ ਸਿੰਘ ਜੀ।
ਜਸਵਿੰਦਰ ਸਿੰਘ।
ਹਾਂ,
ਤੁਸੀਂ ਕਿਹੜੇ ਪਿੰਡ ਜਾ ਕੇ ਆਏ ਹੁਣ?
ਚਨਾਗਰੇ ਜੀ।
ਚਨਾਗਰੇ ਜਾ ਕੇ ਆਏ।
ਹਾਂਜੀ,
ਅੱਗੇ ਸੜਕ ਦੇ ਕਿਸ ਤਰ੍ਹਾਂ ਦੇ ਹਾਲਾਤ ਆ ਔਰ ਕਿੰਨੇ ਕੁ ਸਮੇਂ ਦੇ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ?
ਕਾਫੀ ਸਾਲ ਹੋ ਗਏ ਜੀ ਇਹਨਾਂ ਨੂੰ ਤਾਂ। ਹਾਂਜੀ,
ਕੀ ਲੱਗਦਾ ਜੇ ਬਰਸਾਤ ਆ ਜਾਵੇ ਤਾਂ ਤੁਹਾਨੂੰ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ
ਬਹੁਤ ਸਮੱਸਿਆ ਆਉਂਦੀ ਹੈ ਜੀ, ਲੰਘਣ ਦੀ ਪ੍ਰੋਬਲਮ ਆਉਂਦੀ ਹੈ ਸਭ ਤੋਂ ਵੱਡੀ, ਸਾਈਡਾਂ ਵੀ ਖਰਾਬ ਨੇ ਜੀ।
ਨੇ? ਨਹੀਂ ਸਾਈਡਾਂ।
ਹਾਂਜੀ,
ਇਹ ਜਿਹੜਾ ਇਹਦੇ ਉੱਤੇ ਜਿਹੜੀ ਆਹ ਬਣੀ ਹੋਈ ਹੈ, ਇਸ ਵਾਰ ਜਿਹੜਾ ਪਾਣੀ ਆਇਆ ਉਹਦਾ ਕਰਕੇ ਟੁੱਟੀਆਂ ਕੰਧਾਂ ਜਿਹੜੀਆਂ, ਜਾਂ ਹੁਣ ਪਹਿਲਾਂ ਹੀ ਇਹ ਜਿਹੜੀਆਂ ਟੁੱਟੀਆਂ ਹੋਈਆਂ ਸੀ?
ਆਹ ਪਹਿਲਾਂ ਹੀ ਟੁੱਟੀਆਂ ਹੋਈਆਂ ਨੇ ਜੀ।
ਪਹਿਲਾਂ ਹੀ ਟੁੱਟੀਆਂ ਹੋਈਆਂ ਸੀ।
ਹਾਂਜੀ, ਹਾਂ,
ਪਹਿਲਾਂ ਬਹੁਤ ਸਮਾਂ ਹੋ ਗਿਆ ਜੀ ਟੁੱਟੀਆਂ ਨੂੰ।
ਕੋਈ ਹੁਣ ਤੱਕ ਇੱਥੇ ਕੋਈ ਸੜਕੀ ਹਾਦਸਾ ਤਾਂ ਨਹੀਂ ਵਾਪਰਿਆ?
ਨਾ ਜੀ ਨਾ, ਸੜਕੀ ਹਾਦਸਾ ਨਹੀਂ ਵਾਪਰਿਆ ਜੀ।
ਇਹ ਬੰਦ ਕਰ ਦਿੰਦੇ ਨੇ ਜੀ ਸੜਕ, ਜਦੋਂ ਪਾਣੀ ਆਉਂਦਾ ਇਹਦੇ ਪੁਲ ਉੱਤੇ ਦੀ ਹੋ ਜਾਂਦਾ ਨਾ ਜੀ ਪਾਣੀ, ਫਿਰ ਸੜਕ ਬੰਦ ਕਰ ਦਿੰਦੇ ਨੇ ਜੀ।
ਸੜਕ ਬੰਦ ਕਰ।
ਹਾਂ ਜੀ, ਪਾਣੀ ਅੱਗੇ ਸੜਕ ਦੇਖੋ ਤੁਸੀਂ, ਜਮੀ ਬੁਰਾ ਹਿੱਲ ਹੈ ਜੀ। ਉਰੇ ਵੱਡਾ ਸਕੂਲ ਹੈ ਆਪਣੇ ਚਨਾਗਰੇ, ਕਈ ਪਿੰਡਾਂ ਦੇ ਜਵਾਕ ਆਉਂਦੇ ਨੇ, ਉਹ ਜਮੀ ਤੰਗ ਹੁੰਦੇ ਨੇ ਜੀ।
ਕੀ ਨਾਂ ਜੀ ਤੁਹਾਡਾ?
ਦੇਸਰਾਜ ਜੀ,
ਕਿਹੜਾ ਪਿੰਡ ਹੈ ਤੁਹਾਡਾ?
ਚਨਾਗਰਾ ਪਿੰਡ ਹੈ ਜੀ।
ਚਨਾਗਰਾ ਪਿੰਡ ਹੈ। ਕੀ ਲੱਗਦਾ ਤੁਹਾਨੂੰ ਇਸ ਇਹ ਤੁਹਾਡੇ ਪਿੰਡਾਂ ਨੂੰ ਜਾਣ ਵਾਲੀਆਂ ਸੜਕਾਂ ਦੇ ਲਿੰਕ ਰੋਡ ਹੈ ਜਿਹੜੀ, ਕਿਸ ਤਰ੍ਹਾਂ ਦੇ ਹਾਲਾਤ ਨੇ?
ਬਹੁਤ ਬੁਰੇ ਹਾਲਾਤ ਨੇ ਜੀ। ਜਿਹੜੇ ਬੱਚੇ ਸਕੂਲ ਜਾਂਦੇ ਨੇ, ਬਹੁਤ ਬੁਰਾ ਹਾਲ ਹੈ, ਲੰਘਿਆ ਨਹੀਂ ਜਾਂਦਾ ਜੀ ਉਹਨਾਂ ਤੋਂ। ਸਿੰਗਲ ਰੋਡ ਹੈ ਜੀ, ਉਹ ਵੀ ਕਈ ਸਾਲ ਹੋ ਗਏ ਕਦੇ ਬਣੀ ਨਹੀਂ ਇਹ।
ਇਹ ਲੋਕ ਇੱਟ ਲਾਤੀ ਜੀ ਇਹ।
ਕੀ ਮੰਗ ਕਰਦੇ ਤੁਸੀਂ?
ਇਹ ਲੋਕ ਲਾਈ ਹੈ ਜੀ, ਥੋੜ੍ਹੀ ਦੂਰ ਤੱਕ ਲੱਗੀ ਹੋਈ, ਅੱਗੇ ਤਾਂ ਫੇਰ ਬੁਰਾ ਹਾਲ ਹੈ ਜੀ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਮੰਗ
ਔਰ ਇਹ ਸੜਕ ਜਿਹੜੀ ਹੈ ਤੁਹਾਡੇ
ਵੀ ਇਹ ਜੀ ਅਸਲ 'ਚ ਤਾਂ ਕਈ ਪਿੰਡਾਂ ਨੂੰ ਰਾਹ ਜਾਂਦਾ ਜੀ, ਇਹ 18 ਫੁੱਟੀ ਬਣਨੀ ਚਾਹੀਏ ਜੀ ਸੜਕ ਇਹ ਜੀ ਸਾਰੀ।
ਜਿੰਨੀ ਹੈਗੀ ਉਨੀ ਵੀ ਸਹੀ ਨਹੀਂ ਹੈਗੀ ਅਤੇ 18 ਫੁੱਟੀ ਤਾਂ ਬਣਨੀ ਬਹੁਤ ਔਖੀ ਆ, ਪਰ ਤੁਸੀਂ
ਇਹ ਜੀ ਊਂ ਭਗਵੰਤ ਮਾਨ ਨੇ ਕਿਹਾ ਤਾਂ ਹੈਗਾ ਸੀਗਾ ਵੀ 18 ਫੁੱਟੀਆਂ ਸੜਕਾਂ ਕੱਢਾਂਗੇ ਜੀ ਪਿੰਡਾਂ ਨੂੰ, ਪਰ ਉਰੇ ਦਾ ਕੋਈ ਸ਼ਹਿਰ ਦੇ ਲਾਗੇ ਪਾਤੜਾਂ ਦੇ ਪਿੰਡ ਹੈ ਜੀ, ਤੁਸੀਂ ਹਾਲਤ ਜਮੀ ਬੇਕਾਰ ਹੈ ਜੀ।
8-9 ਪਿੰਡਾਂ ਨੂੰ ਜਾਂਦੀ ਹੈ ਨਾ ਸੜਕ ਇਹ, ਕੋਈ ਪਿੰਡ ਵਾਲਾ ਨਹੀਂ ਕੋਈ ਆ ਕੇ ਬੋਲਦਾ ਵੀ ਇਹ ਸੜਕ ਬਣਨੀ ਚਾਹੀਦੀ ਹੈ।
ਨਾ ਕੋਈ MLA ਨੇ ਗੇੜਾ ਮਾਰਦਾ ਹੈਗਾ।
ਨਾ ਕੋਈ MLA ਨੇ ਗੇੜਾ ਮਾਰਿਆ ਅੱਜ ਤੱਕ। ਬਹੁਤ ਬੁਰਾ ਹਾਲ ਹੈ ਯਾਰ, ਤੁਸੀਂ ਦੇਖ ਲਓ ਸਾਹਮਣੇ ਸਾਈਡਾਂ ਟੁੱਟੀਆਂ ਪਈਆਂ ਨੇ, ਕੋਈ ਵੀ ਹਾਦਸਾ ਹੋ ਸਕਦਾ।
ਕਾਫੀ ਹਾਲਾਤ ਡਾਵਾਂਡੋਲ ਨੇ ਸੜਕ ਦੇ, ਜਿਹੜੇ ਕਿ ਇੱਥੇ ਜਿਹੜੇ ਚਨਗਰੇ ਨੂੰ ਜਾਣ ਵਾਲੇ ਲੋਕ ਹੈ, ਰਾਹਗੀਰ ਨੇ, ਔਰ ਉਹਨਾਂ ਨੂੰ ਵੀ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਆਵਾਜਾਈ ਕਾਫੀ ਜ਼ਿਆਦਾ ਹੈ ਇੱਥੇ ਇਸ ਇਲਾਕੇ ਦੇ ਵਿੱਚ।
ਆਹ ਇਹਦੀ ਵੀ ਇੰਟਰਵਿਊ ਲੈ ਲਓ ਜੀ। ਰੋਕਿਓ
ਇਸ ਇਲਾਕੇ ਦੇ ਵਿੱਚ ਕਿਹੜਾ ਪਿੰਡ ਹੈ ਜੀ ਤੁਹਾਡਾ? ਤੁਸੀਂ ਥੋੜ੍ਹਾ ਜਿਹਾ ਇੱਕ ਮਿੰਟ ਇਹ ਬਾਹਰ ਆਇਓ ਮਾੜਾ ਜਿਹਾ ਇੱਥੇ। ਨਹੀਂ ਨਹੀਂ, ਬਾਹਰ ਆਇਓ ਮਾੜਾ ਜਿਹਾ।
ਕੀ ਲੱਗਦਾ ਤੁਹਾਡੇ ਪਿੰਡਾਂ ਦੀਆਂ ਸੜਕਾਂ ਦੇ ਕੀ ਹਾਲਾਤ ਹੈ?
ਬਹੁਤ ਮਾੜੇ ਹਾਲਾਤ ਨੇ ਜੀ।
ਕੀ ਕਹਿਣਾ ਚਾਹੋਗੇ?
ਇਹ ਸੜਕ ਬਣਨੀ ਚਾਹੀਦੀ ਹੈ ਜੀ, ਕਦੇ ਬਣੀ ਹੋਣੀ ਤਾਂ ਬਹੁਤ ਸਾਲ ਹੋ ਗਏ ਜੀ।
ਕਿੰਨੇ ਕੁ ਸਾਲ ਹੋ ਗਏ?
ਇਹਨੂੰ ਤਾਂ ਮੈਨੂੰ ਲੱਗਦਾ ਹੋ ਗਏ ਜੀ ਘੱਟੋ 15-20 ਸਾਲ ਜੀ।
ਤੇ ਸਰਕਾਰ ਨਵੀਂ ਆਈ ਸੀਗੀ, ਤੁਹਾਨੂੰ ਕਿੰਨੀਆਂ ਉਮੀਦਾਂ ਸੀਗੀਆਂ?
ਉਮੀਦਾਂ ਤਾਂ ਬਹੁਤ ਤੀਆਂ ਜੀ। ਸੜਕ ਬੱਚੇ ਉਰੇ ਮਾਡਲ ਸਕੂਲ ਬਣਿਆ ਹੋਇਆ ਜੀ, ਬੱਚਿਆਂ ਨੂੰ ਬਹੁਤ ਦਿੱਕਤ ਆਉਂਦੀ ਹੈ ਜੀ।
ਕੀ ਬੱਚੇ ਸਕੂਲ ਜਾਂਦੇ ਜਦੋਂ ਦਿੱਕਤ ਆਉਂਦੀ ਹੈ? ਕਿੰਨੇ ਕੁ ਬੱਚੇ ਆਉਂਦੇ ਸਕੂਲ ਦੇ ਵਿੱਚ?
ਕਈ ਲਵੇ ਲਵੇ ਸਾਰੇ ਹਲਕੇ ਦੇ ਆਉਂਦੇ ਨੇ ਜੀ ਉਰੇ, ਦੂਰੋਂ ਤੋਂ ਦੂਰੋਂ ਦੂਰੋਂ ਬੱਚੇ ਆਉਂਦੇ ਨੇ ਜੀ।
ਕਾਫੀ ਸਮੱਸਿਆਵਾਂ ਨੇ, ਇਹ ਲੋਕ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਇਹ ਜਿਹੜੇ ਪਿੰਡਾਂ ਨੂੰ ਜਾਣ ਵਾਸਤੇ ਔਰ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣ ਦੇਖਣਾ ਹੋਵੇਗਾ ਕਿ ਇਹ ਪਿੰਡਾਂ ਨੂੰ ਜਾਣ ਵਾਲੀਆਂ ਜਿਹੜੀਆਂ ਲਿੰਕ ਰੋਡਾਂ ਹੈ, ਸੜਕਾਂ ਹੈ, ਇਹਨਾਂ ਦਾ ਸੁਧਾਰ ਹੋਵੇਗਾ ਜਾਂ ਇਹ ਲੋਕ ਇੱਥੇ ਐਸੇ ਤਰ੍ਹਾਂ ਹੀ ਚੱਲਦੇ ਰਹਿਣਗੇ। ਕਰਿਓ ਬਾਤ।